ਕੋਈ ਤੇਰੇ ਲਹਿੰਗੇ ਤੇ ਸ਼ਰਾਬ ਡੋਲਦਾ, ਕੋਈ ਤੇਰੇ ਚਿਹਰੇ ਤੇ ਤੇਜ਼ਾਬ ਡੋਲਦਾ। ਕਈਆਂ ਨੂੰ ਤੂੰ ਲੱਗੇ ਲੋਥੜਾ ਹੀ ਮਾਸ ਦਾ, ਕੋਈ ਤੇਰੇ ਮਿੱਟੀ 'ਚ ਖਵਾਬ ਰੋਲਦਾ, ਕੋਈ ਤੇਰੇ ਮਿੱਟੀ 'ਚ ਖਵਾਬ ਰੋਲਦਾ। ਹੋ ਕੋਈ ਤੈਨੂੰ ਜੰਮਣ ਤੋਂ ਪਹਿਲਾਂ ਮਾਰਦਾ, ਕੋਈ ਤੈਨੂੰ ਸਾੜਦਾ ਤੰਦੂਰ ਵਿੱਚ ਨੀ। ਗਾਲਾਂ ਸਭ ਬਣੀਆਂ ਨੇ ਤੇਰੇ ਵਾਸਤੇ, ਕੱਢਦੇ ਨੇ ਮਰਦ ਗਰੂਰ ਵਿੱਚ ਨੀ। ਗਾਲਾਂ ਸਭ ਬਣੀਆਂ ਨੇ ਤੇਰੇ ਵਾਸਤੇ, ਕੱਢਦੇ ਨੇ ਮਰਦ ਗਰੂਰ ਵਿੱਚ ਨੀ। ਹਰ ਵਾਰੀ ਤੇਰਾ ਹੀ ਕਸੂਰ ਹੁੰਦਾ ਏ, ਹਰ ਵਾਰੀ ਤੇਰਾ ਹੀ ਕਸੂਰ ਹੁੰਦਾ ਨੀ। ਕੋਈ ਚਾਲ ਚੱਲਣ ਹੈ ਖਰਾਬ ਬੋਲਦਾ, ਕੋਈ ਤੇਰੇ ਲਹਿੰਗੇ ਤੇ ਸ਼ਰਾਬ ਡੋਲਦਾ, ਕੋਈ ਤੇਰੇ ਚਿਹਰੇ ਤੇ ਤੇਜ਼ਾਬ ਡੋਲਦਾ, ਕੋਈ ਤੇਰੇ ਚਿਹਰੇ ਤੇ ਤੇਜ਼ਾਬ ਡੋਲਦਾ। ਹੋ ਕੋਈ ਤੈਨੂੰ ਗੁੰਨਦਾ ਏ ਆਟੇ ਵਾਂਗ ਨੀ, ਕੋਈ ਬੰਬੂ ਕਾਟ ਤੇ ਪਟਾਕੇ ਪਾਉਂਦਾ ਏ। ਕੋਈ ਤੇਰੀ ਨੱਚਦੀ ਦੀ ਬਾਂਹ ਫੜਦਾ, ਕੋਈ ਧੱਕੇ ਨਾਲ ਲੈ ਕੇ ਹੀ ਬਰਾਤ ਆਉਂਦਾ ਏ। ਕੋਈ ਤੈਨੂੰ ਨਾਗਣ ਕੋਈ ਬੰਬ ਆਖਦਾ, ਕੋਈ ਤੈਨੂੰ ਨਾਗਣ ਤੇ ਬੰਬ ਆਖਦਾ, ਕੋਈ ਤੈਨੂੰ ਪੁਰਜਾ ਕੋਈ ਮਾਲ ਬੋਲਦਾ। ਕੋਈ ਤੇਰੇ ਲਹਿੰਗੇ ਤੇ ਸ਼ਰਾਬ ਡੋਲਦਾ, ਕੋਈ ਤੇਰੇ ਚਿਹਰੇ ਤੇ ਤੇਜ਼ਾਬ ਡੋਲਦਾ, ਕੋਈ ਤੇਰੇ ਲਹਿੰਗੇ ਤੇ ਸ਼ਰਾਬ ਡੋਲਦਾ, ਕੋਈ ਤੇਰੇ ਚਿਹਰੇ ਤੇ ਤੇਜ਼ਾਬ ਡੋਲਦਾ। ਹੋ।